ਗੱਲ ਸੁਣ ਓਏ ਗੋਪੇ ਦੀ ਧਿਆਨ ਨਾਲ। ਫੁੱਦੀ ਦਾ ਤੇਰੀ ਭੈਣ ਦੀ ਲੰਨ, ਮੈਨੂੰ ਰਿਕਾਰਡਿੰਗਾਂ ਖੇਡਣੀਆਂ ਨਹੀਂ ਆਉਂਦੀਆਂ, ਪਰ ਆ ਤੈਨੂੰ ਲਾਸਟ ਹੀ ਮੇਰਾ ਹੁਣ ਜਵਾਬ। ਤੂੰ ਸਾਲਿਆ ਕੀ ਓਏ ਸਾਡੇ ਟੱਬਰਾਂ ਦਾ ਜਾਏਗਾ ਜਾਂ ਸਾਡੇ ਤਾਈਂ ਸਾਡੇ ਕੀ ਪੈਸੇ ਭਰਾਏਗਾ? ਭੈਣ ਚੋਦਾ, ਸਾਡੀ ਤੇ ਸਾਰੀ ਦੁਨੀਆ ਪੈਸੇ ਭਰਦੀ ਫਿਰਦੀ। ਉਹ ਮਾਲਕ ਦੇ ਹੱਥ ਆ ਸਭ ਕੁਝ, ਹਰੇਕ ਦੀ ਆਪਦੀ ਕਿਸਮਤ। ਤੇ ਦੂਜੀ ਗੱਲ, ਜੇ ਅਸੀਂ ਦੁਨੀਆ ਦੀ ਬੁੰਡ ਵਾੜੀ ਪਈ ਹੈ ਨਾ, ਤੇ ਲੌਂਡਿਆ ਜੇ ਸਾਡੇ ਟੱਬਰਾਂ ਤਾਈਂ ਕੋਈ ਆਊਗਾ ਨਾ, ਤੇ ਉਹਦੇ ਟੱਬਰਾਂ ਦੇ ਟੱਬਰ ਝਾੜ ਦਾਂਗੇ ਅਸੀਂ। ਤੇ ਤਿਆਰੀ ਰੱਖ, ਕੋਈ ਨਹੀਂ ਤੇਰੇ ਸਾਹਮਣੇ ਤੇਰੇ ਜੀ ਪਹਿਲਾਂ ਤਿਆਰੀ ਰੱਖ ਆਪਦੀ, ਤੇਰੀ ਫਤਿਹ ਆ ਤੇਰਾ ਪਿਓ। ਤੂੰ ਕੀ ਸਾਡੇ ਪੈਸੇ ਭਰੇਗਾ? ਕਿਸੇ ਚ ਦਮ ਨਹੀਂ ਆ। ਮੈਚ ਚ ਵੜ ਕੇ ਤੈਨੂੰ ਦੁਨੀਆ ਦੇ ਸਾਹਮਣੇ ਦੱਸੂ ਪਤਾ। ਤੇਰੀ ਭੈਣ ਦੀ ਪਿਓ ਆ, ਤੇਰੇ ਲਾਗੇ ਫਿਰਦਾ ਹੀ ਕੋਈ ਨਹੀਂ। ਰੱਖ ਤਿਆਰੀ, ਤੈਨੂੰ ਜਲਦੀ ਮਿਲਦਾ ਵਾ, ਤੇਰਾ ਪਿਓ ਆ ਮੈਂ। ਐਵੇਂ ਹੀ ਛਲਾਰੂ ਆ ਰੌਲਾ ਪਾਇਆ ਹੀ, ਮੈਂ ਉਹਨੂੰ ਪੈਸੇ ਭਰਤੇ, ਉਹਨੂੰ ਭਰਤੇ। ਤੇਰੀ ਸਾਡੇ ਤੇ ਸਾਰੇ ਦੁਨੀਆ ਭਰਦੀ ਫਿਰਦੀ, ਕਦੋਂ ਦੀ ਭਰਦੀ ਫਿਰਦੀ ਆ, ਵਿੱਚ ਤੂੰ ਹੀ ਭਰਦੇ ਆ ਤੇ ਅਸੀਂ ਮਰ ਜਾਂਗੇ ਤੇ ਗਾਂਹ ਸਾਈਂ ਵਾਧੂ ਉਹ। ਅਸੀਂ ਨਹੀਂ ਡਰਦੇ, ਅਸੀਂ ਤੇ ਅੱਜ ਵੀ ਮਰਨਾ ਕੱਲ ਵੀ, ਪਰ ਤੇਰੀ।